ਨਾਭਾ ਸ਼ਹਿਰ ਰਿਆਸਤੀ ਸ਼ਹਿਰ ਆ, ਮਹਾਰਾਜਾ ਹੀਰਾ ਸਿੰਘ ਜੀ, ਮਹਾਰਾਜਾ ਰਮਨ ਸਿੰਘ ਜੀ ਦਾ ਵਸਾਇਆ ਸ਼ਹਿਰ ਹੈ। ਦਿੱਲੀ ਤੇ ਲਾਹੌਰ ਦਾ ਸੈਂਟਰ ਨਾਭੀ ਤੋਂ ਬਣਿਆ ਨਾਭਾ ਜੀ। ਪਰ ਪਿਛਲੇ ਲੰਮੇ ਸਮੇਂ ਤੋਂ ਇਹਦੀ ਸਫਾਈ ਨਹੀਂ ਹੋਈ। ਸਫਾਈ ਸਿਰਫ ਕਾਗਜ਼ਾਂ 'ਤੇ ਹੁੰਦੀ ਰਹੀ ਆ। ਔਰ ਹੁਣ ਤਕਰੀਬਨ 70 ਤੋਂ 75 ਜਿਹੜੇ ਵਰਕਰ ਨੇ ਜੀ ਕੰਮ ਕਰ ਰਹੇ ਨੇ। ਅੱਜ ਮੈਂ ਸਪੈਸ਼ਲ ਉਹਨਾਂ ਨੂੰ ਐਪਰੀਸ਼ੀਏਟ ਕਰਨ ਵਾਸਤੇ ਖੁਦ ਆਪ ਕਹੀ ਚੱਕ ਕੇ ਉਹਨਾਂ ਦੀ ਹੌਸਲਾ ਅਫਜ਼ਾਈ ਕਰ ਰਿਹਾ, ਕਿਉਂਕਿ ਬੇਸਿਕਲੀ ਸ਼ਹਿਰ ਨੂੰ ਸਾਫ਼ ਕਰਨ ਵਾਲੇ ਲੋਕ ਨੇ ਜੀ। ਅਸੀਂ ਤਾਂ ਕੂੜਾ ਸਿੱਟ ਕੇ, ਪੋਲੀਥੀਨ ਦੇ ਲਿਫਾਫੇ ਸੁੱਟ ਕੇ, ਪਲਾਸਟਿਕ ਦੀਆਂ ਚੀਜ਼ਾਂ ਸੁੱਟ ਕੇ ਅਸੀਂ ਤਾਂ ਸਾਰੇ ਗੰਦ ਪਾਉਂਦੇ ਹਾਂ ਨਾ, ਤੇ ਸ਼ਹਿਰ ਨੂੰ ਇਹ ਸਾਫ਼ ਕਰ ਰਹੇ ਨੇ ਸਾਡੇ ਭਰਾ, ਬਹੁਤ ਮਿਹਨਤ ਕਰ ਰਹੇ ਨੇ। ਮੈਂ ਐਪਰੀਸ਼ੀਏਟ ਕਰਨ ਵਾਸਤੇ ਖੁਦ ਇਹਨਾਂ ਨੂੰ ਆਪ ਕਹੀ ਚੱਕੀ ਹੈ। ਦੇਖੋ, ਇਸ ਤੋਂ ਪਹਿਲਾਂ ਇੱਕ ਦੁਕਾਨਦਾਰ ਮੈਨੂੰ ਦੱਸ ਰਹੇ ਸੀ, ਉਹਨਾਂ ਦੀ ਉਮਰ ਹੋ ਗਈ ਜੀ 50-55 ਸਾਲ। ਉਹ ਕਹਿੰਦੇ ਜੀ ਮੈਂ ਆਪਣੀ ਸੁਰਤ ਦੇ ਵਿੱਚ ਪਹਿਲੀ ਵਾਰੀ ਦੇਖ ਰਿਹਾ ਕਿ ਸਫਾਈ ਹੋ ਰਹੀ ਨਾਭੇ 'ਚ। ਸੋ ਇੱਕ ਇਮਾਨਦਾਰ ਨੀਤੀ, ਇਮਾਨਦਾਰ ਸੋਚ ਕਿ ਮੇਰਾ ਨਾਭਾ ਪੰਜਾਬ ਦਾ ਸਭ ਤੋਂ ਵਧੀਆ ਸ਼ਹਿਰ ਹੋਵੇ। ਤੇ ਅਸੀਂ ਸੀਵਰੇਜ ਦਾ ਵੀ ਬਹੁਤ ਜਲਦੀ ਪ੍ਰਪੋਜ਼ਲ ਜਿਹੜੀ ਆ ਅੱਗੇ ਚਲੀ ਗਈ ਆ, ਪਰਮਾਤਮਾ ਕਿਰਪਾ ਕਰੇ ਜਲਦੀ ਸੀਵਰੇਜ ਵੀ ਪਏਗਾ। ਔਰ ਨਾਭਾ ਦੇ ਵਿੱਚ ਇਹ ਨਾਲੀ ਦੀ ਸਫਾਈ ਜਿਹੜੀ ਹੈ, ਜਿਹਦੇ ਨਾਲ ਗੰਦਗੀ ਹੁੰਦੀ ਹੈ, ਮੱਖੀ ਮੱਛਰ ਹੁੰਦਾ, ਇਹ ਤੋਂ ਵੀ ਨਿਜਾਤ ਮਿਲੇਗੀ ਜੀ। ਤੇ ਲੋਕ ਜਿਹੜੇ ਨੇ ਬੜੇ ਖੁਸ਼ ਨੇ ਜੀ, ਔਰ ਦੁਕਾਨਦਾਰ ਬੜੇ ਖੁਸ਼ ਨੇ, ਘਰਾਂ ਦੇ ਲੋਕ ਬੜੇ ਖੁਸ਼ ਨੇ। ਪਰ ਅਸੀਂ ਇਹ ਕੂੜਾ ਜਿਹੜਾ ਜੀ ਗੰਦ ਕੱਢ ਰਹੇ ਹਾਂ, ਜਿਹੜਾ ਇਹ ਗਾਰ ਜਿਹੜੀ ਵਿੱਚੋਂ ਕੱਢ ਰਹੇ ਹਾਂ, ਇਹ ਨਾਲ ਦੀ ਨਾਲ ਚੱਕ ਵੀ ਰਹੇ ਹਾਂ ਜੀ। ਸਭ ਤੋਂ ਵੱਡੀ ਗੱਲ ਇਹ ਹੁੰਦੀ ਕਿ ਪਹਿਲਾਂ ਕੀ ਹੁੰਦਾ ਸੀਗਾ ਕਿ ਪਤਾ ਹੁੰਦਾ ਸੀ ਕਿ ਬਰਸਾਤਾਂ ਆਉਣ ਵਾਲੀਆਂ ਨੇ, 4 ਦਿਨ ਪਹਿਲਾਂ ਕੰਮ ਸ਼ੁਰੂ ਕੀਤਾ, ਬਸ ਉਹ ਵੀ ਜਿਹੜਾ ਕੱਢਿਆ ਹੁੰਦਾ ਸੀ ਗੰਦ ਵਿੱਚੇ ਰੁੜ ਜਾਂਦਾ ਸੀ, ਉਹ ਸਿਰਫ ਕਾਗਜ਼ਾਂ 'ਚ ਹੀ ਸਫਾਈ ਹੋ ਕੇ ਰਹਿ ਜਾਂਦੀ ਸੀ। ਹੁਣ ਇਹ ਕਾਗਜ਼ੀ ਨਹੀਂ ਜੀ, ਇਹ ਅਸਲੀ ਅਸੂਲਨ ਸਫਾਈ ਜਿਹੜੀ ਹੈ ਉਹ ਹੋ ਰਹੀ ਹੈ। ਔਰ ਨਾਭਾ ਦੇ ਲੋਕ ਬੜੇ ਖੁਸ਼ ਨੇ ਜੀ। ਔਰ ਮੇਰੀ ਇਹ ਕੋਸ਼ਿਸ਼ ਹੈ, ਸਾਡੀ ਸਾਰੀ ਟੀਮ ਦੀ ਇੱਕ ਕੋਸ਼ਿਸ਼ ਹੈ ਕਿ ਨਗਰ ਕੌਂਸਲ ਨਾਭਾ ਦੇ ਪ੍ਰਧਾਨ ਮੈਡਮ ਸੁਜਾਤਾ ਚਾਵਲਾ ਜੀ, ਸਾਡੇ ਸਾਰੇ MC ਸਾਹਿਬਾਨ, ਪੱਪੂ ਪੰਕਜ ਜੀ, ਕਪਿਲ ਮਾਨ ਜੀ ਮੇਰਾ ਭਰਾ, ਸਾਡੀ ਸਾਰੀ ਟੀਮ। ਖੁਦ ਮੈਂ ਕਿਉਂ ਕਹੀ ਚੱਕੀ ਹੈ ਜੀ, ਕਿਉਂਕਿ ਅਸੀਂ ਵੀ ਸਾਰੇ ਇਹ ਸੰਘਰਸ਼ ਦੇ ਵਿੱਚੋਂ ਨਿਕਲੇ ਹਾਂ ਜੀ। ਕੰਮ ਕੀਤਾ, ਖੇਤਾਂ 'ਚ ਵੀ ਕੰਮ ਕੀਤਾ, ਲੇਬਰ ਵੀ ਕੀਤੀ ਹੈ, ਪਰ ਇੱਕ ਇੱਕ ਚੀਜ਼ ਨੂੰ ਮਹਿਸੂਸ ਕਰਦੇ ਹਾਂ। ਔਰ ਅੱਜ ਪੰਜਾਬ ਦੇ ਲੋਕਾਂ ਨੇ, ਨਾਭਾ ਵਿਧਾਨ ਸਭਾ ਦੇ ਲੋਕਾਂ ਨੇ ਮੈਨੂੰ MLA ਬਣਾ ਕੇ ਸੇਵਾ ਦਾ ਮੌਕਾ ਦਿੱਤਾ, ਤਾਂ ਹੱਥੀਂ ਕੰਮ ਕਰਨ ਵਾਲਾ, ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਕਲਮ ਨਾਲ ਜੋੜਿਆ ਜੀ। ਹੱਥੀਂ ਕੰਮ ਆਪ ਕਰਕੇ ਇੱਕ ਸੁਨੇਹਾ ਦੇਣਾ ਕਿ ਜੀ ਆਪਾਂ ਸਭ ਨੂੰ ਆਪਣੇ ਆਪਣੇ ਘਰ ਦੇ ਬਾਹਰ ਸਫਾਈ ਰੱਖਣੀ ਚਾਹੀਦੀ ਹੈ, ਆਪਣੀ ਆਪਣੀ ਦੁਕਾਨ ਦੇ ਬਾਹਰ ਸਫਾਈ ਰੱਖਣੀ ਚਾਹੀਦੀ ਹੈ। ਜਿੱਥੇ ਵੀ ਤੁਹਾਨੂੰ ਗੰਦ ਦਿਖਦਾ ਤਾਂ ਉਹ ਜ਼ਰੂਰ ਚੱਕ ਕੇ ਡਸਟਬਿਨ ਦੇ ਵਿੱਚ ਪਾਓ।
ਜਿਵੇਂ ਬਰਸਾਤ ਦਾ ਸਮਾਂ ਨੇੜੇ ਆਉਣ ਵਾਲਾ ਗਾ, ਜਿਵੇਂ ਸਫਾਈ ਹੋ ਰਹੀ ਆ, ਲੱਗਦਾ ਵੀ ਸ਼ਹਿਰ ਵਿੱਚ ਪਾਣੀ ਵੀ ਨਹੀਂ ਖੜਨਾ।
ਦੇਖੋ, ਕੋਸ਼ਿਸ਼ ਤਾਂ ਇਹੀ ਹੈ ਜੀ, ਲੰਮੇ ਸਮੇਂ ਤੋਂ 70 ਸਾਲਾਂ ਦਾ ਨਰਕ ਜਿਹੜਾ ਜੀ ਉਹ ਭੋਗ ਰਿਹਾ ਸਾਰਾ ਪੰਜਾਬ, ਨਾਭਾ ਵੀ ਵਿੱਚ ਹੀ ਆ। ਤੇ ਕਿਤੇ ਨਾ ਕਿਤੇ ਹੋ ਸਕਦਾ ਕਿ ਕੰਮ 'ਚ ਕਮੀ ਪੇਸ਼ੀ ਵੀ ਹੋਵੇ, ਪਰ ਜਦੋਂ ਆਪਣੇ ਮਨ ਦੀ ਭਾਵਨਾ ਕਿ ਮੈਂ ਬਿਲਕੁਲ 100% ਸਫਾਈ ਕਰਨੀ ਹੈ, ਤਾਂ ਫਿਰ ਉਹਦੇ ਵਿੱਚ ਕਾਫੀ ਹੱਦ ਤੱਕ ਕਾਮਯਾਬੀਆਂ। ਪਿਛਲੇ ਸਾਲ ਵੀ ਅਸੀਂ ਕੀਤਾ ਸੀਗਾ ਤੇ ਪਿਛਲੇ ਸਾਲ ਕਾਫੀ ਫਰਕ ਪਿਆ। ਜਿਹੜਾ ਪਾਣੀ 2-2 ਦਿਨ ਖੜਾ ਰਹਿੰਦਾ ਸੀ, ਉਹ 4 ਘੰਟਿਆਂ 'ਚ ਨਿਕਲਣਾ ਸ਼ੁਰੂ ਹੋ ਗਿਆ। ਤੇ ਐਤਕੀ ਸਾਡੀ ਕੋਸ਼ਿਸ਼ ਹੈ ਕਿ ਨਾਭਾ ਸ਼ਹਿਰ ਦੇ ਵਿੱਚ ਪਾਣੀ ਜੇ ਕੋਈ ਖੜਦਾ ਵੀ ਹੈ, ਮੈਂ ਹੁਣ ਪਿੱਛੇ ਜੇ ਕੈਨੇਡਾ ਹੋ ਕੇ ਆਇਆ ਜੀ, ਕੈਨੇਡਾ ਦੇ ਵਿੱਚ ਬਰਸਾਤ ਆ ਗਈ, ਪਾਣੀ ਉੱਥੇ ਵੀ ਖੜਦਾ ਜੀ, ਪਰ ਉਹ ਘੰਟੇ ਕੁ ਲਈ ਖੜਦਾ ਜੀ, 2 ਘੰਟੇ ਲਈ ਖੜਦਾ, ਪਾਣੀ ਨਿਕਲ ਜਾਂਦਾ। ਬਰਸਾਤ ਤੋਂ ਬਾਅਦ ਪਾਣੀ ਖੜਨਾ ਸੁਭਾਵਿਕ ਹੈ, ਕਿਉਂਕਿ ਜਿਹੜਾ ਵੀ ਕੋਈ ਪ੍ਰੋਸੈਸ ਆ ਸੀਵਰੇਜ ਦਾ, ਉਹ ਕੁਝ ਲਿਮਿਟ ਲਈ ਪਾਇਆ ਜਾਂਦਾ ਜੀ। ਇਹ ਥੋੜਾ ਹੁੰਦਾ ਵੀ ਜੇ ਮੰਨ ਲਓ 10 ਮਿਲੀਮੀਟਰ ਬਰਸਾਤ ਆ ਗਈ, ਆਪਾਂ ਪਾਈਪ ਜਿਹੜਾ ਪਾਇਆ ਹੈ ਆਪਾਂ 2 ਮਿਲੀਮੀਟਰ ਦੇ ਹਿਸਾਬ ਨਾਲ ਪਾਇਆ ਜਾਂ 5 ਮਿਲੀਮੀਟਰ ਦੇ ਹਿਸਾਬ ਨਾਲ ਪਾਇਆ, ਤਾਂ ਕਿਤੇ ਨਾ ਕਿਤੇ ਸਮੱਸਿਆ ਆ ਜਾਂਦੀ। ਪਰ ਪਾਣੀ ਖੜ ਕੇ ਜਿਹੜਾ ਉਹ ਬਾਹਲੀ ਦੇਰ ਨੁਕਸਾਨ ਨਾ ਕਰੇ, ਜਲਦੀ ਨਿਕਲ ਜਾਵੇ, ਜਿਹਦੇ ਨਾਲ ਮੱਖੀ ਮੱਛਰ ਨਾ ਪੈਦਾ ਹੋਵੇ, ਸਾਡੀ ਇਹ ਕੋਸ਼ਿਸ਼। ਬਿਲਕੁਲ ਮੈਂ ਬੇਨਤੀ ਕਰਦਾ ਹੱਥ ਜੋੜ ਕੇ ਨਾਭਾ ਨਿਵਾਸੀਆਂ ਨੂੰ ਕਿ ਪਲਾਸਟਿਕ ਦੇ ਜਿਹੜੇ ਲਿਫਾਫੇ ਨਾ ਇਸਤੇਮਾਲ ਨਾ ਕਰੋ। ਇਹ ਜ਼ਹਿਰ ਹੈ ਜੀ, ਇਹ ਸਾਡੀਆਂ ਜ਼ਿੰਦਗੀਆਂ ਲਈ ਬਹੁਤ ਵੱਡਾ ਨੁਕਸਾਨ ਹੈ। ਪਲਾਸਟਿਕ ਦੀਆਂ ਬੋਤਲਾਂ ਮੈਂ ਦੇਖਿਆ, ਸ਼ਰਾਬ ਦੀਆਂ ਬੋਤਲਾਂ, ਬੀਅਰ ਦੀਆਂ ਬੋਤਲਾਂ ਨਾਲੀਆਂ 'ਚੋਂ ਨਿਕਲ ਰਹੀਆਂ ਨੇ। ਕਿਤੇ ਨਾ ਕਿਤੇ ਸਾਡਾ ਵੀ ਕਸੂਰ ਹੈ ਜੀ। ਸਾਨੂੰ ਇਹ ਸੋਚਣਾ ਪੈਣਾ ਕਿ ਜੇ ਅਸੀਂ ਲੰਮੀ ਉਮਰ ਭੋਗਣਾ ਚਾਹੁੰਦੇ ਹਾਂ ਨਾ, ਜੇ ਚਾਹੁੰਦੇ ਕਿ ਸਾਡਾ ਸ਼ਹਿਰ ਸਾਫ਼ ਹੋਵੇ, ਸਾਡੇ ਆਉਣ ਵਾਲੇ ਬੱਚਿਆਂ ਦਾ ਭਵਿੱਖ ਤੰਦਰੁਸਤ ਹੋਵੇ, ਤਾਂ ਫਿਰ ਸਾਨੂੰ ਇਹਦੇ ਵਿੱਚ ਸਾਨੂੰ ਪਾਰਟੀਸਪੇਟ ਕਰਨਾ ਚਾਹੀਦਾ। ਮੈਂ ਸਭ ਨੂੰ ਬੇਨਤੀ ਕਰਦਾ ਕਿ ਪਲਾਸਟਿਕ ਦੇ ਲਿਫਾਫਿਆਂ ਤੋਂ ਗੁਰੇਜ਼ ਕਰੋ, ਪਲਾਸਟਿਕ ਦੀਆਂ ਬੋਤਲਾਂ ਤੋਂ ਗੁਰੇਜ਼ ਕਰੋ। ਜੇ ਤੁਸੀਂ ਲਿਆਂਦੀਆਂ ਵੀ ਹੈ ਬਾਈ ਦੀ ਵੇ, ਤਾਂ ਉਹਨਾਂ ਨੂੰ ਪ੍ਰੋਪਰ ਤਰੀਕੇ ਨਾਲ ਪ੍ਰੋਸੈਸ, ਉਹਨਾਂ ਨੂੰ ਪ੍ਰੋਪਰ ਗਾਰਬੇਜ ਦਾ ਬੈਗ ਪਾ ਕੇ, ਤਾਂ ਕਿ ਉਹ ਰੀਸਾਈਕਲਿੰਗ ਲਈ ਅੱਗੇ ਦੁਬਾਰਾ ਜਾ ਸਕਣ ਜੀ, ਉਹਨੂੰ ਪ੍ਰੋਪਰ ਉਹਨੂੰ ਫੋਲੋ ਕੀਤਾ ਜਾਵੇ। ਸੋ ਇਹ ਜਿਹੜੀ ਹੈ ਕੋਸ਼ਿਸ਼ ਜਿਹੜੀ ਹੈ, ਇਹ ਜੇ ਕਿ ਇੱਕ ਨਾਭਾ ਨਿਵਾਸੀ ਕਰੇਗਾ ਨਾ ਜੀ, ਤਾਂ ਜਾ ਕੇ ਨਾਭਾ ਸਾਫ਼ ਹੋਣਾ। ਅਸੀਂ ਤਾਂ ਹੁਣ ਲੱਗੇ ਹੋਏ ਹਾਂ ਜੀ, ਤਾਂ ਦਿਨ ਰਾਤ ਮਿਹਨਤ ਕਰ ਰਹੇ ਹਾਂ, ਆਪ ਚੈੱਕ ਕਰ ਰਹੇ ਹਾਂ, ਮੁਲਾਜ਼ਮ ਸਾਰੇ ਲੱਗੇ ਹੋਏ ਨੇ, ਪੈਸਾ ਵੀ ਲੱਗਦਾ, ਸਭ ਕੁਝ ਲੱਗ ਰਿਹਾ ਜੀ। ਜੀ ਕਿ ਸਾਡੇ ਪੰਜਾਬ ਦਾ ਜਿਹੜਾ ਕਲਚਰ ਰਿਹਾ ਨਾ, ਪੰਜਾਬ ਦੇ ਕਲਚਰ ਦੇ ਵਿੱਚ ਕਿਤੇ ਨਾ ਕਿਤੇ ਪੋਲੀਟੀਕਲ will power ਵਾਲੇ ਲੋਕਾਂ ਦੀ ਬਹੁਤ ਵੱਡੀ ਕਮੀ ਰਹੀ ਹੈ ਪਿਛਲੇ ਲੰਮੇ ਸਾਲਾਂ ਤੋਂ। ਪੋਲੀਟੀਕਲ will power ਨਾਲ ਕੰਮ ਕਰਨ ਵਾਲੇ ਲੋਕ ਕਿੰਨੇ ਕੁ ਸੀਗੇ ਜੀ? ਬਹੁਤ ਥੋੜੇ ਲੋਕ ਸੀਗੇ। ਪਤਾ ਸੀ ਵੀ ਮੈਂ 2 ਵਾਰ ਜਿੱਤ ਗਿਆ, ਤੀਜੀ ਵਾਰ ਵੀ ਜਿੱਤੂੰ, ਤੀਜੀ ਵਾਰ ਜਿੱਤ ਗਿਆ, ਚੌਥੀ ਵਾਰ ਆਪਣੀ ਜਿੱਤੂੰ, ਵੀ ਆਪਾਂ ਜਦੋਂ ਮੌਕਾ ਆਇਆ ਵੋਟਾਂ ਦਾ ਸ਼ਰਾਬ ਵੰਡ ਦਿਆਂਗੇ, ਪੈਸਾ ਵੰਡ ਦਿਆਂਗੇ, ਜਿੱਤ ਜਾਂਗੇ ਜੀ। ਪਰ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਸਾਡੇ 92 ਦੇ 92 MLA including ਮੁੱਖ ਮੰਤਰੀ ਸਾਹਿਬ, ਤੁਸੀਂ ਦੇਖਿਆ ਹੋਣਾ ਮੁੱਖ ਮੰਤਰੀ ਸਾਹਿਬ ਆਪ ਜਾ ਰਹੇ ਆ ਜੀ, ਆਪ ਰੋਜ਼ ਜੌਬ ਲੈਟਰਾਂ ਵੰਡ ਰਹੇ ਆ, ਆਪ ਕਿਸਾਨਾਂ ਕੋਲੇ ਜਾ ਰਹੇ ਆ, ਹਰੇਕ ਚੀਜ਼ ਨੂੰ ਜਾ ਕੇ ਐਪਰੀਸ਼ੀਏਟ ਕਰ ਰਹੇ ਆ। ਇਹ ਇੱਕ ਵੱਡੇ ਸਿੰਪਟਮ ਨੇ ਪੰਜਾਬ ਨੂੰ ਅੱਗੇ ਤਰੱਕੀ ਦੇ ਰਾਹ ਤੇ ਲਿਜਾਣ ਵਾਸਤੇ, ਰੰਗਲਾ ਪੰਜਾਬ ਬਣਾਉਣ ਵਾਸਤੇ ਸਾਡੀ ਸਭ ਦੀ ਇਹ ਕੋਸ਼ਿਸ਼ ਹੈ। ਜਿੱਥੇ ਸਫਾਈ ਉੱਥੇ ਖੁਦਾਈ, ਜਿੱਥੇ ਸਫਾਈ ਹੈ ਨਾ ਜੀ, ਉੱਥੇ ਸਮਝ ਲਓ ਪਰਮਾਤਮਾ ਦਾ ਵਾਸਾ। ਹੁਣ ਆਪਾਂ ਫੈਸਲਾ ਕਰਨਾ ਕਿ ਆਪਾਂ ਪਰਮਾਤਮਾ ਦਾ ਵਾਸਾ ਆਪਣੇ ਘਰ 'ਚ ਕਰਨਾ ਚਾਹੁੰਦੇ ਹਾਂ ਕਿ ਗੰਦ ਪਾ ਕੇ ਆਪਾਂ ਬਿਮਾਰੀਆਂ ਆਪਣੇ ਘਰ 'ਚ ਲਿਆਉਣੀਆਂ ਚਾਹੁੰਦੇ ਹਾਂ, ਫੈਸਲਾ ਆਪਾਂ ਨੂੰ ਕਰਨਾ ਪੈਣਾ।
ਟੀਮਾਂ ਜਿਹੜੀ ਲਗਾਤਾਰ ਕੰਮ ਕਰ ਰਹੀਆਂ ਨੇ ਤੇ ਸਾਡੀ ਡਿਊਟੀ ਲਾਈ ਹੈ ਮਾਨ ਸਾਹਿਬ ਨੇ ਵੀ ਇਕੱਲੀ ਇਕੱਲੀ ਚੀਜ਼ ਤੁਸੀਂ ਚੈੱਕ ਕਰੋ ਤੇ ਤਾਂ ਕਿ ਲੋਕਾਂ ਦਾ ਪੈਸਾ ਜਿਹੜਾ ਸਹੀ ਤਰੀਕੇ ਨਾਲ ਯੂਜ਼ ਹੋ ਸਕੇ। ਜਿਹੜੀ ਸਫਾਈ ਹੈ ਬੜੀ ਤਸੱਲੀ ਬਖਸ਼ ਤਰੀਕੇ ਨਾਲ ਹੋ ਰਹੀ ਹੈ। ਤੁਸੀਂ ਹੈਰਾਨ ਹੋਵੋਗੇ ਕਿ ਲੋਕੀ ਵਿਊ ਦਿੰਦੇ ਨੇ, ਕੋਈ 40 ਸਾਲ ਬਾਅਦ ਕਹਿੰਦੇ ਇਸ ਵਾਰੀ ਸਫਾਈ ਹੋ ਰਹੀ ਹੈ ਇੰਨੀ ਡੂੰਘੀ, 8-8 ਫੁੱਟ, 7-7 ਫੁੱਟ, 6-6 ਫੁੱਟ ਡੂੰਘੀ ਜਿਹੜੀ ਹੈ ਗਾਰ ਕੱਢੀ ਜਾ ਰਹੀ ਹੈ ਤੇ ਉਮੀਦ ਹੈ ਕਿ ਇਸ ਵਾਰ ਜਿਹੜਾ ਪਾਣੀ ਉਹ ਇਸ ਵਾਰੀ ਨਹੀਂ ਖੜੇਗਾ ਤੇ ਉਮੀਦ ਪੂਰੀ ਹੈ, ਬਾਕੀ ਕੋਸ਼ਿਸ਼ ਕਰ ਰਹੇ ਹਾਂ।
ਦੇਖੋ, ਨਾਲੀਆਂ ਚੋਂ ਨਿਕਲੇ ਹੋਏ ਵੱਡੇ ਵੱਡੇ ਢੇਰ ਇਸ ਗੱਲ ਦਾ ਸਬੂਤ ਨੇ ਕਿ ਇਹੋ ਜਿਹੀ ਸਫਾਈ ਪਹਿਲਾਂ ਨਹੀਂ ਹੋਈ।
ਅਸੀਂ ਖੁਸ਼ਕਿਸਮਤ ਹਾਂ ਕਿ ਇਹ ਮੌਕਾ ਸਾਨੂੰ ਮਿਲਿਆ ਤੇ ਅਸੀਂ ਕੱਲੀ ਕੱਲੀ ਨਾਲੀ ਦਾ ਤਲਾ ਦਿਖਾ ਕੇ ਸਫਾਈ ਕਰਾ ਰਹੇ ਹਾਂ। ਤੇ ਬਾਕੀ ਕੁਦਰਤ ਦੇ ਹੱਥ ਹੈ, ਦੇਖੋ ਬਾਰਿਸ਼ ਪੈਣਾ ਨਹੀਂ ਪੈਣਾ, ਪਰ ਸਾਡੀ ਕੋਸ਼ਿਸ਼ ਜ਼ਰੂਰ ਹੈ ਕਿ ਸਾਡੀ ਇਹ ਸਫਾਈ ਕਰਕੇ ਪਹਿਲਾਂ ਨਾਲੋਂ ਚੰਗੇ ਰਿਜ਼ਲਟ ਆਉਣਗੇ ਸਫਾਈ ਦੇ, ਪਾਣੀ ਪਹਿਲਾਂ ਨਾਲੋਂ ਜਲਦੀ ਨਿਕਲੂਗਾ, ਕਿਉਂਕਿ ਜਿੰਨੇ ਕਈ ਨਾਲੇ ਲੋਕ ਇਹ ਕਹਿ ਰਹੇ ਨੇ ਕਿ 40-40 ਸਾਲ ਤੋਂ ਅਸੀਂ ਇਹ ਤਲਾ ਦੇਖਿਆ ਨਹੀਂ ਸੀ, ਜਿਹੜੇ ਹੁਣ ਅਸੀਂ ਤਲੇ ਦਿਖਾਏ ਨੇ ਮਾਲ ਨਿਕਲ ਰਿਹਾ ਖਾਲੀ, ਇੱਕ ਇੱਕ ਦੁਕਾਨ ਦੇ ਮੂਹਰੇ ਇੱਕ ਇੱਕ ਟਰਾਲੀ ਦਾ ਮਾਲ ਨਿਕਲ ਰਿਹਾ, ਤਾਂ ਕਿਤੇ ਨਾ ਕਿਤੇ ਰੁਕਾਵਟ ਪਾਉਂਦਾ ਸੀ। ਤਾਂ ਬਹੁਤ ਜਲਦੀ ਬੜਾ ਵਧੀਆ ਰਿਜ਼ਲਟ ਆਊਗਾ। ਰੱਬ ਕਰੇ ਇਸ ਵਾਰ ਦੀਆਂ ਬਾਰਿਸ਼ਾਂ ਲੋਕਾਂ ਲਈ ਚੰਗੀਆਂ ਤੇ ਵਧੀਆ ਹੋਣ।
ਮੈਂ ਵਿੱਕੀ ਪਟਿਆਲਾ ਬੇਦੀ ਜੂਸ ਕੋਰਨਰ। ਇਹ ਆਮ ਆਦਮੀ ਪਾਰਟੀ ਅੰਦਰ ਪਹਿਲੀ ਵਾਰ ਇੰਨੀ ਉੱਚ ਪੱਧਰ 'ਤੇ ਸਾਫ਼ ਸਫਾਈ ਕੀਤੀ ਗਈ। ਸਾਡੇ ਪ੍ਰਧਾਨ ਪੰਕਜ ਪੱਪੂ ਜੀ ਬਹੁਤ ਹੀ ਜ਼ੋਰਾਂ ਸ਼ੋਰਾਂ ਨਾਲ ਲੱਗੇ ਹੋਏ ਨੇ ਅਤੇ ਅਸੀਂ ਅੱਜ ਦੇ ਮਾਨ ਵੱਲੋਂ ਵੀ ਇਹਨਾਂ ਦੇ ਉੱਚ ਪੱਧਰ 'ਤੇ ਸਾਫ਼ ਸਫਾਈ ਦਾ ਅਭਿਆਨ ਚੱਲ ਰਿਹਾ ਅਤੇ ਅਸੀਂ ਪਹਿਲਾਂ ਇਸ ਤੋਂ ਇਲਾਵਾ ਪਹਿਲਾਂ ਕਦੇ ਨਹੀਂ ਦੇਖੀ ਇੰਨੀ ਸਾਫ਼ ਸਫਾਈ ਇੱਥੇ ਪਟਿਆਲਾ ਗੇਟ 'ਚ ਹੁੰਦੀ ਹੋਈ।
ਦੇਵ ਮਾਨ ਵੱਲੋਂ ਵੀ ਜਿਹੜੇ ਹੈਗਾ
ਅਸੀਂ ਆਪਣੀ ਲਾਈਫ ਦੇ ਵਿੱਚ ਪਹਿਲੀ ਵਾਰ ਦੇਖ ਰਹੇ ਵੀ ਇੰਨੀ ਸਾਫ਼ ਸਫਾਈ ਹੋ ਰਹੀ ਹੈ।
ਤੁਹਾਡੀ ਦੁਕਾਨ ਨੂੰ
ਸਾਡੀ ਦੁਕਾਨ ਨੂੰ ਘੱਟੋ ਘੱਟ ਇੱਥੇ 60 ਤੋਂ 60 ਕੁ ਸਾਲ, 55 60 ਸਾਲ ਹੋ ਗਏ ਸਾਡੀ ਦੁਕਾਨ ਨੂੰ, ਤਦ ਸੇ ਸਾਨੂੰ ਇਹਨੂੰ ਬੈਠਦੇ ਨੂੰ 20 ਸਾਲ ਹੋ ਗਏ।
20 ਸਾਲਾਂ ਤੁਸੀਂ ਪਹਿਲੇ
20 ਸਾਲ ਮੈਂ ਪਹਿਲੀ ਵਾਰ ਦੇਖ ਰਿਹਾ ਵੀ ਇੰਨੀ ਸਾਫ਼ ਸਫਾਈ, ਇੰਨਾ ਵੀ ਐਨ ਪੂਰੀ ਚੰਗੀ ਤਰ੍ਹਾਂ ਸਾਫ਼ ਸਫਾਈਆਂ ਕੀਤੀਆਂ ਜਾ ਰਹੀਆਂ ਨੇ।
3-3 ਤੋਂ ਲੈ ਕੇ 4 ਫੁੱਟ ਤੱਕ ਜਿਹੜੀ ਹੈਗਾ ਪੂਰੀ।
ਘੱਟੋ ਘੱਟ ਇਹ ਦੁਕਾਨ ਸਾਨੂੰ ਨਾਲੀ ਪਹਿਲੀ ਵਾਰ ਪਤਾ ਲੱਗੀ ਵੀ 4 ਤੋਂ 5 ਫੁੱਟ ਡੂੰਘੀ ਹੈਗੀ ਹੈ। ਅਸੀਂ ਤਾਂ ਪਹਿਲਾਂ ਇੰਨੀ ਡੂੰਘੀ ਕਦੀ ਨਾਲੀ ਨਹੀਂ ਦੇਖੀ ਜਿੰਨੀ ਹੁਣ ਹੈ।
ਅੱਛਾ,
ਮੈਂ ਪਟਿਆਲੇ ਨੂੰ ਬਿਲੋਂਗ ਕਰਦਾ। ਮੈਂ ਅਚਾਨਕ ਇੱਥੋਂ ਲੰਘ ਰਹੀ ਤਾਂ ਮੈਂ ਵੇਖਿਆ ਵੀ MLA ਸਾਹਿਬ ਜਿਹੜੇ ਲੋਕਲ ਨਾਭਾ ਦੇ ਨੇ, ਮਾਨ ਸਾਹਿਬ ਜੀ, ਉਹ ਖੁਦ ਕਹੀ ਫੜ ਕੇ ਲੱਗੇ। ਮੈਂ ਤਾਂ ਖੁਦ ਹੈਰਾਨ ਆ ਵੀ ਇਹ ਇਹੋ ਜਿਹੇ ਇਨਸਾਨ ਨੇ ਜਿਹੜੇ ਧਰਤੀ ਨਾਲ ਇੰਨਾ ਵਧੀਆ ਤਰੀਕੇ ਨਾਲ ਜੁੜੇ ਹੋਏ ਨੇ ਔਰ ਜਿਨ੍ਹਾਂ ਦਾ ਮੈਸੇਜ ਹੈਗਾ ਕਿ ਪੰਜਾਬ ਨੂੰ ਪਲਾਸਟਿਕ ਮੁਕਤ, ਇਹਨਾਂ ਬਿਮਾਰੀਆਂ ਤੋਂ ਮੁਕਤ ਕਰਨਾ ਹੈਗਾ, ਤਾਂ ਮੈਨੂੰ ਬਹੁਤ ਚੰਗਾ ਲੱਗਾ। ਮੈਂ ਅਚਾਨਚੱਕ ਖੜ ਕੇ ਵੇਖ ਕੇ ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋਈ। ਮੈਂ ਧੰਨਵਾਦ ਕਰਦਾ ਹਾਂ ਇੱਥੋਂ ਦੇ ਪ੍ਰਬੰਧਕਾਂ ਦਾ ਵੀ, ਇੱਥੋਂ ਦੀ ਨਾਭਾ ਦੇ ਜਿਹੜੇ ਇਸ ਇਲਾਕੇ ਦੇ ਮੋਢੀ ਨੇ, ਇਲਾਕੇ ਦੇ ਮੁੱਖ ਸੇਵਾਦਾਰ ਨੇ ਮਾਨ ਸਾਹਿਬ, ਧੰਨਵਾਦ ਆ ਯਾਰ ਉਹਨਾਂ ਦਾ। ਉਹਨਾਂ ਦੀ ਇਸ ਜਿਹੜੀ ਉਹਨਾਂ ਨੇ ਇੱਥੇ ਆਣ ਕੇ ਕਹੀ ਫੜ ਕੇ ਆਪ ਕੰਮ ਕੀਤਾ, ਸਲੂਟ ਹੈ, ਧੰਨਵਾਦ ਜੀ, ਮਿਹਰਬਾਨੀ।
ਮੈਨੂੰ ਲੱਗਦਾ ਪੰਜਾਬ ਦੇ ਪਹਿਲੇ MLA ਹੋਣਗੇ ਜੋ ਇਸ ਤਰ੍ਹਾਂ ਦਾ ਜਿਹੜਾ ਹੈ।
ਮੈਨੂੰ ਇੰਝ ਲੱਗਦਾ ਕਿਉਂਕਿ ਮੈਂ ਹੁਣ ਤੱਕ ਇਹ ਸੁਣਿਆ ਸੀਗਾ ਕਿ ਇਹ ਵੀਰ ਜੀ ਆਪਣੇ ਵਿਧਾਨ ਸਭਾ ਦੇ ਵਿੱਚ ਸਾਈਕਲ ਤੇ ਚਲੇ ਗਏ ਸੀਗੇ ਯਾਰ, ਉੱਥੋਂ ਸਾਈਕਲ ਤੇ ਚੱਲ ਕੇ ਅੱਜ ਆਣ ਕੇ ਆਪਣੇ ਆਪ ਕਹੀ ਫੜ ਕੇ ਇੱਥੇ ਕੰਮ ਕਰਨੇ ਨੇ, ਤਾਂ ਮਹਾਨ ਮਾਂ ਦਾ ਪੁੱਤ ਹੀ ਆ ਇਹ।
ਪਤਾ ਨਹੀਂ, ਮੈਨੂੰ ਤਾਂ 35-36 ਸਾਲ ਹੋ ਗਏ ਇੱਥੇ ਰਹਿੰਦੇ ਨੂੰ, ਮੈਂ ਤਾਂ ਨਹੀਂ ਕਦੇ ਦੇਖੀ ਨਾਲੀ ਦੀ ਡੂੰਘਾਈ।
ਹਾਂਜੀ।
ਅੱਜ ਪਤਾ ਲੱਗਿਆ ਵੀ ਇੰਨੀ ਡੂੰਘੀ ਹੈ ਇਹਦੇ ਨਾਲੀ।
ਅੱਛਾ ਜੀ,
ਆਹ ਘਰ ਮੇਰਾ ਨਾਲ ਹੈ, ਪਹਿਲੀ ਵਾਰੀ ਸਫਾਈ ਹੋਈ ਹੈ।
ਪਹਿਲੀ ਵਾਰੀ ਹੋਈ ਆ। MLA ਵੀ ਖੁਦ ਆਪ ਆ ਜਿਹੜੇ।
MLA ਜੇ MLA ਠੀਕ ਨੇ ਤਾਂ ਹੀ ਸਫਾਈ ਹੋ ਰਹੀ ਹੈ, ਨਹੀਂ ਕਿਹੜਾ ਅੱਜ ਤੱਕ ਹੁਣ MLA ਨਹੀਂ ਆਏ ਕਿਤੇ।
ਹੂੰ
ਪੱਕੇ MLA ਤੇ ਦੋ ਦੋ MLA ਤੇ ਪੱਕੇ, ਕਦੇ ਕੋਈ ਇਹੀ ਸਫਾਈ ਕਦੇ ਨਹੀਂ ਦੇਖੀ ਹੈ
ਹੂੰ
ਪਹਿਲਾਂ ਕਦੀ ਹੋਈ ਇਸ ਤਰ੍ਹਾਂ?
ਨਾ। ਮੈਂ ਕਹਿੰਦਾ 37 ਸਾਲ ਹੋ ਗਏ ਮੈਨੂੰ ਨਾਭੇ ਰਹਿੰਦੇ ਨੂੰ, ਮੈਂ ਤਾਂ ਕਦੇ ਪਹਿਲੀ ਵਾਰ ਦੇਖਿਆ ਨਾਲੀ ਦੀ ਡੂੰਘਾਈ। ਅੱਜ ਪਤਾ ਲੱਗਿਆ ਵੀ 5-6 ਫੁੱਟ ਡੂੰਘੀ ਹੈ।
ਕੀ ਲੱਗਦਾ ਫਿਰ ਆਉਣ ਵਾਲੇ ਟਾਈਮ 'ਚ ਜਿਹੜਾ ਹੈਗਾ ਦੁਬਾਰੇ?
ਆਉਣ ਵਾਲੇ ਟਾਈਮ 'ਚ ਇਹਨਾਂ ਨੂੰ ਕਿਸੇ ਦੇ ਘਰੇ ਵੋਟਾਂ ਮੰਗਣ ਦੀ ਜਾਣ ਦੀ ਲੋੜ ਨਹੀਂ ਹੈ।
ਹੂੰ ਹੂੰ
ਜਿਹੜੇ ਉਮੀਦਵਾਰ ਖੜਨਗੇ, ਲੋਕ ਆਪਣੇ ਆਪ ਬਿਲਕੁਲ ਐਨ ਧੱਕੇ ਨਾਲ ਵੋਟਾਂ ਪਾਉਣਗੇ।
ਹੂੰ
ਪਹਿਲਾਂ ਵੀ ਪਾਈਆਂ ਹੀ ਨੇ, ਹੁਣ ਵੀ ਪਾਈਆਂ ਨੇ, ਹੁਣ ਤੋਂ ਆਪਣੇ ਆਪ ਹੀ ਪੈਣਗੀਆਂ।
ਹੂੰ ਅੱਗੇ ਨੂੰ ਵੀ ਪੈਣਗੇ।
ਇਹਨਾਂ ਨੂੰ ਜਾਣੀ ਕਿਸੇ ਕੋਲ ਜਾਣ ਦੀ ਲੋੜ ਨਹੀਂ।